Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸੋ ਗੁਰ ਕਰਹੁ ਜੇ ਬਹੁਰ ਨ ਕਰਨਾ, ਸੋ ਪਦ ਰਵਹੁ ਜੇ ਬਹੁਰ ਨ ਰਵਨਾ, ਸੋ ਧਿਆਨ ਧਰਹੁ ਜੇ ਬਹੁਰ ਨ ਧਰਨਾ, ਐਸੇ ਮਰਹੁ ਜੇ ਬਹੁਰ ਨ ਮਰਨਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤਿੰਨ ਗੱਲਾਂ ਤੇ ਬੜਾ ਜ਼ੋਰ ਦਿੰਦੀ ਹੈ: ਸੋਚੋ, ਸਮਝੋ ਅਤੇ ਚੇਤੇ ਕਰੋ। ਅਤੇ ਇਸ ਲਈ ਕੀ ਉੱਦਮ ਕਰਨਾ ਪਵੇਗਾ? ਸੁਣਨਾ, ਈਸ਼ਵਰ ਮੇਰੇ ਵਿਚਾਰਾਂ ਦਾ ਹਿੱਸਾ ਬਣੇ, ਈਸ਼ਵਰ ਮੇਰੀ ਸਮਝ ਬਣੇ, ਈਸ਼ਵਰ ਮੇਰੀ ਯਾਦ ਬਣੇ। ਇਸ ਦੇ ਲਈ ਮੈਨੂੰ ਕੀ ਕਰਨਾ ਪਵੇਗਾ? ਈਸ਼ਵਰ ਹੈ, ਉਹ ਮੇਰੀ ਯਾਦ ਦਾ ਹਿੱਸਾ ਨਹੀਂ ਹੈ। ਪਰਮਾਤਮਾ ਹੈ, ਮੇਰੇ ਵਿਚਾਰਾਂ ਵਿੱਚ ਨਹੀਂ ਹੈ। ਪਰਮਾਤਮਾ ਹੈ, ਮੇਰੀ ਸਮਝ ਵਿੱਚ ਨਹੀਂ ਹੈ। ਜੋ ਮੇਰੀ ਸਮਝ ਵਿੱਚ ਨਹੀਂ ਹੈ, ਉਹ ਤਾਂ ਹੈ ਹੀ ਨਹੀਂ। ਜੋ ਮੇਰੇ ਵਿਚਾਰਾਂ ਵਿੱਚ ਨਹੀਂ, ਤਾਂ ਉਹ ਹੈ ਹੀ ਨਹੀਂ। ਅਤੇ ਜੋ ਮੇਰੇ ਚੇਤੇ ਵਿੱਚ ਨਹੀਂ, ਉਹ ਵੀ ਨਹੀਂ ਹੈ। ਚਾਹੇ ਕਿਉਂ ਨਾ ਹੋਵੇ, ਪਰ ਮੇਰੇ ਵਾਸਤੇ ਤਾਂ ਨਹੀਂ ਹੈ। ਇਹ ਮੇਰੀ ਵਿਚਾਰ ਦਾ ਹਿੱਸਾ ਕਿਸ ਤਰ੍ਹਾਂ ਬਣੇ? ਇਹ ਮੇਰੀ ਸੋਚਣੀ ਕਿਸ ਤਰ੍ਹਾਂ ਹੋਵੇ? ਇਹ ਮੇਰੀ ਸਮਝ ਵਿੱਚ ਕਿਸ ਤਰ੍ਹਾਂ ਆਵੇ? ਮੇਰੇ ਚੇਤੇ ਵਿੱਚ ਆਵੇ, ਮੇਰੀ ਯਾਦ ਦਾ ਹਿੱਸਾ ਬਣੇ ਅਤੇ ਮੇਰੀ ਸਿਮਰਤੀ ਬਣੇ, ਉਹ ਮੇਰੇ ਵਿਚਾਰ ਵਿੱਚ ਚੱਲੇ। ਇਸ ਲਈ ਮੈਂ ਕੀ ਕਰਾਂ? ਹਰ ਰੋਜ਼ ਹਰ ਵਕਤ ਮੇਰੇ ਵਿਚਾਰਾਂ ਵਿੱਚ ਕੀ ਚੱਲਦਾ ਹੈ? ਮੇਰੇ ਵਿਚਾਰਾਂ ਵਿੱਚ ਪਰਿਵਾਰ ਚੱਲਦਾ ਹੈ, ਪਦਾਰਥ ਚੱਲਦੇ ਹਨ, ਸੰਸਾਰ ਚੱਲਦਾ ਹੈ, ਨਿਰੰਕਾਰ ਨਹੀਂ ਚੱਲਦਾ। ਚੱਲਦੀ ਹੈ ਮੇਰੀ ਸੋਚਣੀ ਅਤੇ ਸਮਝ, ਅਤੇ ਮੇਰੀ ਸਮਝ ਵਿੱਚ ਸੰਸਾਰ ਚੱਲਦਾ ਹੈ, ਪਦਾਰਥ ਚੱਲਦਾ ਹੈ, ਧਨ ਸੰਪਦਾ ਚੱਲਦੀ ਹੈ, ਪਰਿਵਾਰ ਚੱਲਦਾ ਹੈ, ਪਰ ਨਿਰੰਕਾਰ ਨਹੀਂ ਚੱਲਦਾ। ਚੱਲ ਰਹੀ ਹੈ ਮੇਰੀ ਯਾਦ ਸ਼ਕਤੀ, ਸਿਮਰਤੀ, ਚੇਤਾ ਸ਼ਕਤੀ, ਪਰ ਮੇਰੀ ਯਾਦ ਵਿੱਚ, ਮੇਰੇ ਚੇਤੇ ਵਿੱਚ ਚੱਲ ਰਹੇ ਹਨ ਮਿੱਤਰ, ਪੁੱਤਰ, ਪਰਿਵਾਰ, ਧਨ ਸੰਪਦਾ, ਤਰ੍ਹਾਂ ਤਰ੍ਹਾਂ ਦੇ ਪਦਾਰਥ, ਪਰ ਪਰਮਾਤਮਾ ਨਹੀਂ ਚੱਲਦਾ। ਵਿਚਾਰ ਚੱਲਦੇ ਹਨ, ਵਿਚਾਰਾਂ ਵਿੱਚ ਪਰਮਾਤਮਾ ਨਹੀਂ ਚੱਲਦਾ। ਸਮਝ ਚੱਲਦੀ ਹੈ, ਸਮਝ ਵਿੱਚ ਪਰਮਾਤਮਾ ਨਹੀਂ ਚੱਲਦਾ। ਤਾਂ ਫਿਰ ਮੈਂ ਕੀ ਦੁਹਰਾਵਾਂ? ਜੋ ਮੇਰੀ ਸਮਝ ਵਿੱਚ ਨਹੀਂ ਹੈ ਤਾਂ ਨਹੀਂ ਹੈ, ਚਾਹੇ ਕਿਉਂ ਨਾ ਹੋਵੇ। ਜੋ ਮੇਰੇ ਚੇਤੇ ਵਿੱਚ ਨਹੀਂ, ਜੋ ਮੇਰੀ ਸਿਮਰਤੀ ਵਿੱਚ ਨਹੀਂ, ਤਾਂ ਕੀ ਪਰਮਾਤਮਾ ਨਹੀਂ ਹੈ? ਇਸ ਵਾਸਤੇ ਬਾਣੀ ਕਹਿੰਦੀ ਹੈ, ਉਰ ਧਾਰ ਵਿਚਾਰ ਮੁਰਾਰ ਰਮੋ ਰਮ ਮਨਮੋਹਨ ਨਾਮ ਜਪੀਨੇ। ਗੁਰਬਾਣੀ ਨੇ ਵਿਚਾਰ ਉੱਤੇ ਜ਼ੋਰ ਦਿੱਤਾ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ ਅਤੇ ਬ੍ਰਹਮ ਵਿਚਾਰ ਵਿਚਾਰੈ ਕੋਏ, ਨਾਨਕ ਤਾਕੀ ਪਰਮਗਤ ਹੋਏ। ਮੈਂ ਕਿਤਨਾ ਵੀ ਕੀਰਤਨ ਕਰਾਂ, ਕਿਤਨਾ ਵੀ ਕੀਰਤਨ ਸੁਣਾਂ, ਪਰ ਮੇਰਾ ਸਭ ਕੁਝ ਸੁਣਿਆ ਹੋਇਆ ਜੇਕਰ ਮੇਰੇ ਵਿਚਾਰਾਂ ਵਿੱਚ ਨਹੀਂ, ਮੇਰੀ ਸਮਝ ਵਿੱਚ, ਮੇਰੇ ਚੇਤੇ ਵਿੱਚ ਨਹੀਂ, ਤਾਂ ਮੈਂ ਕੀ ਸੁਣਿਆ? ਕੁਝ ਵੀ ਨਹੀਂ। ਮੈਂ ਸਾਰੇ ਧਾਰਮਿਕ ਕਰਮ ਕਰਾਂ ਅਤੇ ਧਾਰਮਿਕ ਕਰਮ ਕਰਨੇ ਕੋਈ ਔਖੇ ਨਹੀਂ, ਸਾਰੇ ਹੀ ਕਰਦੇ ਹਨ। ਕੋਈ ਸੇਵਾ ਕਰਦਾ ਹੈ, ਕੋਈ ਚੌਰ ਸਾਹਿਬ ਕਰਦਾ ਹੈ, ਕੋਈ ਝਾੜੂ ਫੇਰਦਾ ਹੈ, ਕੋਈ ਲੰਗਰ ਬਣਾ ਰਿਹਾ ਹੈ, ਕੋਈ ਲੰਗਰ ਵੰਡ ਰਿਹਾ ਹੈ, ਕੋਈ ਗੁਰਦੁਆਰੇ ਆ ਕੇ ਕਥਾ ਕਰਦਾ ਹੈ, ਕੋਈ ਕੀਰਤਨ ਕਰਦਾ ਹੈ, ਕੋਈ ਸੁਣ ਰਿਹਾ ਹੈ।
ਧਾਰਮਿਕ ਕਰਮ ਤਾਂ ਸਾਰੇ ਹੀ ਕਰਦੇ ਹਨ। ਕਿਰਤ ਦੇ ਤਲ ਤੇ ਧਾਰਮਿਕ ਹੋਣਾ ਹੋਰ ਗੱਲ ਹੈ, ਵਿਚਾਰ ਦੇ ਤਲ ਤੇ ਧਾਰਮਿਕ ਹੋਣਾ ਹੋਰ ਗੱਲ, ਕਿਉਂਕਿ ਕਿਰਤ ਸਰੀਰ ਦੇ ਤਲ ਤੇ ਪ੍ਰਗਟ ਹੁੰਦੀ ਹੈ, ਵਿਚਾਰ ਮਨ ਕਰਦਾ ਹੈ। ਕਿਰਤ ਜ਼ਬਾਨ ਨਾਲ ਪ੍ਰਗਟ ਹੁੰਦੀ ਹੈ, ਵਿਚਾਰ ਮਨ ਵਿੱਚ ਚੱਲਦੇ ਹਨ। ਮੈਂ ਹੱਥਾਂ ਨਾਲ ਕੀ ਕਰ ਰਿਹਾ ਹਾਂ, ਸਮਾਜ ਨੂੰ ਦਿਖਾਈ ਦਿੰਦਾ ਹੈ। ਮੈਂ ਜ਼ਬਾਨ ਨਾਲ ਕੀ ਬੋਲਦਾ ਹਾਂ, ਸੰਸਾਰ ਨੂੰ ਸੁਣਾਈ ਦਿੰਦਾ ਹੈ। ਮੈਂ ਮਨ ਨਾਲ ਕੀ ਸੋਚਿਆ, ਸੰਸਾਰ ਨੂੰ ਸੁਣਾਈ ਨਹੀਂ ਦਿੰਦਾ, ਨਾ ਹੀ ਦਿਖਾਈ ਦਿੰਦਾ ਹੈ। ਮੈਂ ਮਨ ਨਾਲ ਵਿਚਾਰ ਕੀ ਕਰਦਾ ਹਾਂ, ਮੇਰੀ ਸਮਝ ਕੀ ਹੈ, ਮੇਰੀਆਂ ਯਾਦਾਂ ਵਿੱਚ ਕੀ ਚੱਲਦਾ ਹੈ, ਕਿਸੇ ਨੂੰ ਕੁਝ ਨਹੀਂ ਪਤਾ। ਸੰਸਾਰ ਅਤੇ ਸਮਾਜ ਮਨੁੱਖ ਦੀ ਕਿਰਤ ਵੇਖਦਾ ਹੈ, ਕਾਨੂੰਨ ਕਿਰਤ ਵੇਖਦਾ ਹੈ। ਸਮਾਜ ਇਹ ਚਾਹੁੰਦਾ ਹੈ ਕਿ ਮਨੁੱਖ ਦੀ ਕਿਰਤ ਤੋਂ ਸਮਾਜ ਦਾ ਭਲਾ ਤਾਂ ਹੋਵੇ, ਪਰ ਮਨੁੱਖ ਦੀ ਕਿਰਤ ਤੋਂ ਸਮਾਜ ਨੂੰ ਚੋਟ ਨਾ ਪਹੁੰਚੇ। ਕਾਨੂੰਨ ਵੀ ਇਹੀ ਚਾਹੁੰਦਾ ਹੈ ਕਿ ਮਨੁੱਖ ਦੀ ਕਿਰਤ ਤੋਂ, ਮਨੁੱਖ ਦੇ ਕਰਮ ਤੋਂ, ਮਨੁੱਖ ਦੇ ਕਿਰਦਾਰ ਤੋਂ ਕਾਨੂੰਨ ਨਾ ਟੁੱਟੇ, ਕਿਉਂਕਿ ਦੁਨੀਆ ਵਿੱਚ ਲੋਭ ਮੌਜੂਦ ਹੈ। ਸਮਾਜ ਦੇ ਨਿਯਮ ਤੋੜਨ ਵਾਲੇ, ਕਾਨੂੰਨ ਤੋੜਨ ਵਾਲੇ ਮੌਜੂਦ ਹਨ। ਕਾਨੂੰਨ ਤੋੜਦਾ ਕੌਣ ਹੈ? ਜਿਸ ਨੂੰ ਕਾਨੂੰਨ ਪਕੜ ਨਹੀਂ ਸਕਦਾ। ਸਮਾਜ ਦੇ ਨਿਯਮ ਤੋੜਦਾ ਕੌਣ ਹੈ? ਜਿਸ ਤੇ ਸਮਾਜ ਹਾਵੀ ਨਹੀਂ ਹੋ ਸਕਦਾ। ਇਸ ਵਾਸਤੇ ਕਹਿੰਦੇ ਹਨ ਕਿ ਸ਼ਕਤੀਸ਼ਾਲੀ ਮਨੁੱਖ ਤਾਂ ਭ੍ਰਸ਼ਟ ਹੋ ਜਾਂਦੇ ਹਨ। ਜੇਕਰ ਪਰਮਾਤਮਾ ਦਾ ਮੰਨਣਾ ਉਹਨਾਂ ਦੀ ਜ਼ਿੰਦਗੀ ਵਿੱਚ ਨਾ ਹੋਵੇ ਤਾਂ ਉਹ ਕਾਨੂੰਨ ਅਤੇ ਸਮਾਜ ਤੋੜਦੇ ਹਨ। ਬਹੁਤ ਸਾਰੇ ਮਨੁੱਖ ਸ਼ਰੀਫ ਨਹੀਂ ਹਨ, ਕਮਜ਼ੋਰ ਹਨ। ਤਾਕਤ ਦੇ ਮਿਲਦਿਆਂ ਪਤਾ ਚੱਲੇਗਾ ਕਿ ਇਹ ਕੀ ਹਨ। ਬਹੁਤ ਸਾਰੇ ਮਨੁੱਖ ਜੋ ਭਲੇ ਮਾਨਸ ਹਨ, ਪਰ ਭਲੇ ਮਾਨਸ ਨਹੀਂ, ਕਮਜ਼ੋਰ ਹਨ। ਤਾਕਤ ਦੇ ਮਿਲਦਿਆਂ ਹੀ ਪਤਾ ਚੱਲੇਗਾ ਕਿ ਭਲੇ ਮਾਨਸ ਹਨ ਕਿ ਨਹੀਂ। ਕਿਰਤ ਦੇ ਤਲ ਤੇ ਚੰਗਾ ਹੋਵੇ, ਠੀਕ ਹੋਵੇ, ਸਮਾਜ ਅਤੇ ਕਾਨੂੰਨ ਦੇ ਨਿਯਮ ਨਾ ਟੁੱਟਣ ਤਾਂ ਸਮਾਜ ਉਸ ਦੀ ਇੱਜ਼ਤ ਕਰਦਾ ਹੈ, ਕਾਨੂੰਨ ਵੀ ਉਸ ਨੂੰ ਕਿਧਰੇ ਕਿਧਰੇ ਸਨਮਾਨਿਤ ਕਰਦਾ ਹੈ ਕਿ ਇਹ ਬੰਦਾ ਚੰਗਾ ਹੈ, ਨੇਕ ਹੈ, ਇਸ ਦੀ ਕਿਰਤ ਚੰਗੀ ਹੈ। ਪਰ ਇਸ ਨਾਲ ਧਰਮ ਦਾ ਮਸਲਾ ਹੱਲ ਨਹੀਂ ਹੁੰਦਾ। ਕਿਰਤ ਦੇ ਤਲ ਤੇ ਜੋ ਧਰਮ ਪ੍ਰਗਟ ਹੋ ਰਿਹਾ ਹੈ, ਇਹ ਧਰਮ ਹੈ? ਨਹੀਂ, ਇਹ ਧਰਮ ਨਹੀਂ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ ਹਨ, ਇਹ ਪਾਖੰਡ ਹੈ। ਕਰਮ ਧਰਮ ਪਾਖੰਡ ਜੋ ਦਿਸ ਹੈ, ਤਿਨ ਜਮ ਜਗਾਤੀ ਲੂਟੈ। ਜੋ ਦਿਸੇ, ਜੋ ਦਿਖਾਈ ਦੇ ਰਿਹਾ ਹੈ, ਜੋ ਦੇਖਣ ਮਾਤਰ ਹੈ, ਜੋ ਸਿਰਫ ਦਿਖਾਵੇ ਵਿੱਚ ਹੈ, ਜ਼ਬਾਨ ਨਾਲ ਕੁਝ ਬੋਲਿਆ ਜਾ ਰਿਹਾ ਹੈ, ਹੱਥਾਂ ਨਾਲ ਕੁਝ ਕੀਤਾ ਜਾ ਰਿਹਾ ਹੈ, ਕਿਰਤ ਦਿਖਾਈ ਦੇ ਰਹੀ ਹੈ, ਇਹ ਤਾਂ ਕਿਰਤ ਦੇ ਤਲ ਤੇ ਪ੍ਰਗਟ ਹੋ ਰਿਹਾ ਹੈ। ਬਾਕੀ ਧਰਮ ਵਿਚਾਰ ਵਿੱਚ ਹੈ ਕਿ ਨਹੀਂ, ਸਮਝ ਵਿੱਚ ਹੈ ਕਿ ਨਹੀਂ, ਚਿੰਤਨ ਵਿੱਚ ਹੈ ਕਿ ਨਹੀਂ, ਕੁਝ ਨਹੀਂ ਕਹਿ ਸਕਦੇ। ਸੋ ਮਹਾਰਾਜ ਕਹਿੰਦੇ ਹਨ, ਇਹ ਤਾਂ ਪਖੰਡ ਹੈ। ਕਰਮ ਧਰਮ ਪਾਖੰਡ ਜੋ ਦਿਸੇ, ਤਿਨ ਜਮ ਜਗਾਤੀ ਲੁਟੇ। ਸਿਰਫ ਦਿਖਾਈ ਦਿੰਦਾ ਹੈ, ਸਮਾਜ ਦਾ ਮਸਲਾ ਹੱਲ ਹੋ ਜਾਂਦਾ ਹੈ। ਮਨੁੱਖ ਨੇਕ ਹੋਵੇ ਤਾਂ ਕਾਨੂੰਨ ਦਾ ਮਸਲਾ ਹੱਲ ਹੋ ਜਾਂਦਾ ਹੈ, ਪਰ ਧਰਮ ਦਾ ਮਸਲਾ ਇਸ ਨਾਲ ਹੱਲ ਨਹੀਂ ਹੁੰਦਾ। ਦੁਨੀਆ ਵਿੱਚ ਸ਼ਰੀਫ ਬਹੁਤ ਸਾਰੇ ਹਨ, ਪਰ ਧਾਰਮਿਕ ਤਾਂ ਕੋਈ ਕਰੋੜਾਂ ਵਿੱਚੋਂ ਇੱਕ ਹੈ।
ਭਲੇ ਮਾਨਸ ਤਾਂ ਬਹੁਤ ਸਾਰੇ ਹਨ। ਸਾਰੇ ਮਨੁੱਖ ਸਮਾਜ ਦੇ ਨਿਯਮ ਥੋੜ੍ਹੀ ਤੋੜਦੇ ਹਨ, ਮੰਨਦੇ ਹਨ, ਜੀ ਰਹੇ ਹਨ, ਰਹਿਣਾ ਜੋ ਸਮਾਜ ਵਿੱਚ ਹੈ। ਪਰ ਇਹ ਧਰਮ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਾਣੀ ਰੱਬੀ ਵਿਚਾਰ ਹੈ ਅਤੇ ਰੂਹੇ ਜ਼ਮੀਨ ਉੱਤੇ ਇਹੀ ਇੱਕ ਕੌਮ ਹੈ ਜਿਸ ਦਾ ਗੁਰੂ ਵਿਚਾਰ ਹੈ, ਜੋ ਵਿਚਾਰ ਨੂੰ ਮੱਥਾ ਟੇਕਦੇ ਹਨ। ਕੁਦਰਤੀ ਗੱਲ ਹੈ, ਵਿਚਾਰ ਸ਼ਬਦ ਦੇ ਰਾਹੀਂ ਪ੍ਰਗਟ ਹੁੰਦੇ ਹਨ, ਹੋਰ ਕੋਈ ਪ੍ਰਗਟ ਕਰਨ ਦਾ ਵਸੀਲਾ ਹੀ ਨਹੀਂ ਹੈ। ਤਿੰਨ ਰੋਗ ਪ੍ਰਾਚੀਨ ਧਰਮ ਗ੍ਰੰਥਾਂ ਨੇ ਮੰਨੇ ਹਨ: ਈਸ਼ਵਰ, ਸ਼ਬਦ ਅਤੇ ਸੰਸਾਰ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਰੋਗ ਪ੍ਰਾਚੀਨ ਧਰਮ ਗ੍ਰੰਥਾਂ ਨੇ ਮੰਨੇ ਹਨ: ਈਸ਼ਵਰ, ਸ਼ਬਦ, ਸੰਸਾਰ। ਸੰਸਾਰ ਆਕਾਰ ਹੈ, ਵੇਖਣ ਦਾ ਵਿਸ਼ਾ। ਸ਼ਬਦ ਧੁਨ ਹੈ, ਸੁਣਨ ਦਾ ਵਿਸ਼ਾ। ਪਰਮਾਤਮਾ ਪ੍ਰਕਾਸ਼ ਹੈ, ਅਨੁਭਵ ਦਾ ਵਿਸ਼ਾ। ਸੰਸਾਰ ਦੇਖਣ ਦਾ ਵਿਸ਼ਾ ਹੈ। ਜੇਕਰ ਅੱਖਾਂ ਨਹੀਂ ਤਾਂ ਕਹਿ ਦਿੱਤਾ ਜਾਂਦਾ ਹੈ, ਸੰਸਾਰ ਕਿਆ ਦੇਖ ਹੀ ਨਹੀਂ ਸਕਦਾ ਹੈ। ਸੰਸਾਰ ਅਸਥੂਲ ਹੈ, ਸ਼ਬਦ ਅਤੇ ਪਰਮਾਤਮਾ ਅਤੀ ਸੂਖਸ਼ਮ ਹਨ। ਉਹ ਜੋ ਪਰਮਾਤਮਾ ਹੈ, ਪਰਮ ਸ਼ਕਤੀ, ਪਰਮ ਪ੍ਰਕਾਸ਼, ਨੂਰ ਹੈ, ਚਾਨਣਾ ਹੈ ਅਤੇ ਪਰਮਾਤਮਾ ਦੇ ਅੱਖਰੀ ਅਰਥ ਵੀ ਬਣਦੇ ਹਨ, ਪਰਮ ਚਾਨਣਾ, ਪਰਮ ਪ੍ਰਕਾਸ਼। ਜੇਕਰ ਉਹ ਪਰਮਾਤਮਾ ਅਨੁਭਵ ਦਾ ਵਿਸ਼ਾ ਹੈ ਤਾਂ ਉਸ ਨੂੰ ਕਿਸ ਤਰ੍ਹਾਂ ਅਤੇ ਕਿਵੇਂ ਸਮਝੀਏ? ਉਸ ਨੂੰ ਸੁਣਨਾ ਹੈ ਤਾਂ ਕਿਸ ਤਰ੍ਹਾਂ ਸੁਣੀਏ? ਜਿਹੜਾ ਸੁਣਦਾ ਹੈ ਉਸ ਨੂੰ ਕਹਿੰਦੇ ਹਨ ਸਰੋਤਾ। ਇਹ ਸੁਰਤ ਵਿੱਚ ਹੈ, ਇਹ ਸੁਣਦਾ ਪਿਆ ਹੈ। ਕਿਸ ਨੂੰ ਸੁਣਦਾ ਹੈ? ਗੁਰੂ ਸ਼ਬਦ ਨੂੰ ਸੁਣਦਾ ਹੈ। ਉਸ ਸ਼ਬਦ ਨੂੰ ਸੁਣ ਰਿਹਾ ਹੈ ਜਿਸ ਦੇ ਵਿੱਚ ਪ੍ਰਕਾਸ਼ ਹੈ, ਜਿਸ ਦੇ ਵਿੱਚ ਚਾਨਣਾ ਹੈ, ਜਿਸ ਵਿੱਚ ਪਰਮਾਤਮਾ ਹੈ, ਜਿਸ ਸ਼ਬਦ ਵਿੱਚ ਪਰਿਵਾਰ ਹੈ, ਪਦਾਰਥ ਹਨ, ਤ੍ਰਿਸ਼ਨਾ ਹੈ ਜਾਂ ਰੰਗ ਹੈ ਅਤੇ ਰੂਪ ਹੈ। ਉਸ ਨੂੰ ਪੜ੍ਹਨਾ ਸੁਣਨਾ ਬੜਾ ਆਸਾਨ ਹੈ। 4-4 ਘੰਟੇ ਗੱਪਾਂ ਚੱਲਦੀਆਂ ਹਨ। ਉਸ ਬੋਲਚਾਲ ਵਿੱਚ ਹੈ ਕੀ ਅਤੇ ਸੁਣਨ ਦਾ ਰਸ ਕੀ ਹੈ? ਉਸ ਵਿੱਚ ਉਹੀ ਕੁਝ ਹੈ ਜਿਸ ਨਾਲ ਤਾਲਮੇਲ ਬੈਠ ਜਾਂਦਾ ਹੈ, ਰਸ ਬਣ ਜਾਂਦਾ ਹੈ, ਸਵਾਦ ਬਣ ਜਾਂਦਾ ਹੈ। ਗੁਰ ਸ਼ਬਦ, ਇਸ ਵਿੱਚ ਤਾਂ ਪ੍ਰਕਾਸ਼ ਹੈ, ਪਰਮਾਤਮਾ ਹੈ। ਕੇਵਲ ਸੁਣਨ ਨਾਲ ਹੀ ਤਾਲਮੇਲ ਨਹੀਂ ਬੈਠਦਾ। ਇਸ ਲਈ ਸ਼ਬਦ ਨੂੰ ਸੁਣਨਾ ਕਿਧਰੇ ਸੌਖੀ ਗੱਲ ਨਹੀਂ। ਈਸਾ ਵੀ ਕਹਿੰਦੇ ਹਨ ਸ਼ਬਦ ਤੋਂ ਜਗਤ ਬਣਿਆ ਹੈ, ਮੂਸਾ ਵੀ ਕਹਿੰਦੇ ਹਨ ਸ਼ਬਦ ਤੋਂ ਹੀ ਜਗਤ ਬਣਿਆ ਹੈ, ਮੁਹੰਮਦ ਸਾਹਿਬ ਵੀ ਕਹਿੰਦੇ ਹਨ ਸ਼ਬਦ ਤੋਂ ਜਗਤ ਬਣਿਆ ਹੈ। ਉਪਨਿਸ਼ਦਾਂ ਦੇ ਰਿਸ਼ੀ ਵੀ ਕਹਿੰਦੇ ਹਨ ਸ਼ਬਦ ਤੋਂ ਸੰਸਾਰ ਆਇਆ ਹੈ ਅਤੇ ਕਮਾਲ ਦੀ ਗੱਲ ਹੈ, ਜੈਨ ਅਤੇ ਬੌਧ ਵੀ ਇਹੀ ਕਹਿੰਦੇ ਹਨ। ਉਹ ਸ਼ਬਦ ਕਿਹੜਾ ਸੀ? ਈਸਾ ਨੇ ਕਿਹਾ ਲਾਗੋਸ ਸੀ, ਮੁਹੰਮਦ ਸਾਹਿਬ ਨੇ ਕਿਹਾ ਕੁਨ ਸੀ, ਉਪਨਿਸ਼ਦ ਰਿਸ਼ੀ ਨੇ ਕਿਹਾ ਓਮ ਸੀ, ਜੈਨੀ ਕਹਿੰਦੇ ਹਨ ਓੰਕਾਰ ਸੀ ਅਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੀ ਕਹਿੰਦੇ ਹਨ ਕਿ ਖਸਮ ਦੇ ਬੋਲ ਸਨ। ਉਹ ਸ਼ਬਦ ਕਿਹੜਾ ਸੀ ਜਿਸ ਤੋਂ ਇਹ ਬ੍ਰਹਿਮੰਡ ਬਣ ਗਿਆ? ਪਰਮਾਤਮਾ ਤੋਂ ਸ਼ਬਦ, ਸ਼ਬਦ ਤੋਂ ਸੰਸਾਰ, ਤਾਂ ਫਿਰ ਸੰਸਾਰ ਕੀ ਹੈ? ਜੋ ਅਸੀਂ ਵੇਖ ਰਹੇ ਹਾਂ ਉਹ ਸ਼ਬਦ ਕੀ ਚੀਜ਼ ਹੈ?
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਸ ਬਾਰੇ ਫਰਮਾਨ ਹੈ, ਓੰਕਾਰ ਆਦਿ ਕਥਨੀ ਅਨਾਦਿ। ਇਹ ਆਦਿ ਕਥਨੀ ਹੈ, ਆਦਿ ਬੋਲ ਨੇ ਪਰਮਾਤਮਾ ਦੇ ਬੋਲ। ਜਿਨ੍ਹਾਂ ਅਵਤਾਰੀ ਪੁਰਸ਼ਾਂ ਦੇ ਰਾਹੀਂ ਇਹ ਬੋਲ ਪਕੜ ਵਿੱਚ ਆ ਜਾਂਦੇ ਹਨ, ਉਹ ਜਗਤ ਦੇ ਸਾਹਮਣੇ ਰੱਖ ਦਿੰਦੇ ਹਨ। ਬਸ ਉਹੀ ਮਹਾਨ ਪੈਗੰਬਰ ਕਹਿਲਾਉਂਦੇ ਹਨ, ਗੁਰੂ ਕਹਿਲਾਉਂਦੇ ਹਨ, ਅਵਤਾਰ ਕਹਿਲਾਉਂਦੇ ਹਨ। ਇਹਨਾਂ ਕੋਲ ਆਪਣੇ ਬੋਲ ਨਹੀਂ ਹੁੰਦੇ, ਸਿਰਫ ਪਰਮਾਤਮਾ ਦੇ ਬੋਲ ਹੁੰਦੇ ਹਨ। ਆਪਣੇ ਬੋਲ ਇਹਨਾਂ ਦੇ ਸ਼ਾਂਤ ਹੋ ਗਏ, ਚੁੱਪ ਕਰ ਗਏ। ਹਿਰਦਾ ਇਹਨਾਂ ਦਾ ਚੁੱਪ ਕਰ ਗਿਆ, ਮਨ ਇਹਨਾਂ ਦਾ ਚੁੱਪ ਕਰ ਗਿਆ। ਇਹ ਤਾਂ ਸਰੋਤੇ ਬਣ ਗਏ। ਇਹਨਾਂ ਨੇ ਜੋ ਉਸ ਪਰਮਾਤਮਾ ਤੋਂ ਸੁਣਿਆ, ਉਹ ਸਾਡੇ ਸਾਹਮਣੇ ਬੋਲ ਕੇ ਪ੍ਰਗਟ ਕਰ ਦਿੱਤਾ। ਅਤੇ ਹੁਣ ਜਦ ਬੋਲ ਕੇ ਪ੍ਰਗਟ ਕਰ ਦਿੱਤਾ ਹੈ ਤਾਂ ਕੋਈ ਸੁਣੇ ਤਾਂ ਸਹੀ। ਸ਼ਬਦ ਸੁਣਨ ਦਾ ਵਿਸ਼ਾ ਹੈ, ਜੇਕਰ ਕੋਈ ਸੁਣੇ। ਮਤ ਵਿੱਚ ਰਤਨ ਜਵਾਹਰ ਮਾਨਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਅੰਮ੍ਰਿਤ ਵੇਲੇ ਬੈਠ ਕੇ ਜ਼ੁਬਾਨ ਨਾਲ ਉਚਾਰਨ ਕਰਕੇ ਧੁਨ ਵਿੱਚ ਬਾਣੀ ਪੜ੍ਹੋ ਅਤੇ ਫਿਰ ਸੁਣੋ। ਵਾਹਿਗੁਰੂ ਵਾਹਿਗੁਰੂ ਜਪੋ ਅਤੇ ਫਿਰ ਸੁਣੋ। ਜੀਵਨ ਮੰਦਿਰ ਹੈ, ਮੂੰਹ ਦਰਵਾਜ਼ਾ ਹੈ ਅਤੇ ਜ਼ਬਾਨ ਘੜਿਆਲ ਦੀ ਤਰ੍ਹਾਂ। ਇਸ ਜ਼ਬਾਨ ਦੇ ਰਾਹੀਂ ਵਾਹਿਗੁਰੂ ਵਾਹਿਗੁਰੂ ਦੀ ਧੁਨੀ ਅਲਾਪੋ, ਧਿਆਨ ਅੰਤਰਗਤ ਹੋ ਜਾਏਗਾ, ਧਿਆਨ ਅੰਦਰ ਪ੍ਰਵੇਸ਼ ਕਰ ਜਾਏਗਾ। ਪਰਮਾਤਮਾ ਨੇ ਜੀਵ ਨੂੰ ਹਰਮੰਦਰ ਬਣਾਇਆ ਹੈ, ਮੂੰਹ ਦਰਵਾਜ਼ਾ ਹੈ, ਜ਼ਬਾਨ ਘੜਿਆਲ ਹੈ। ਇਸ ਜ਼ਬਾਨ ਨੂੰ ਇਸ ਤਰ੍ਹਾਂ ਚਲਾਣਾ ਹੈ, ਇਸ ਤਰ੍ਹਾਂ ਵਜਾਣਾ ਹੈ, ਜਿਸ ਤਰ੍ਹਾਂ ਇੱਕ ਘੰਟੇ ਦੀ ਆਵਾਜ਼ ਹੋਵੇ। ਜਦੋਂ ਅੰਮ੍ਰਿਤ ਵੇਲੇ ਸ਼ਬਦ ਜ਼ਬਾਨ ਵਿੱਚ ਘੜਿਆਲ ਦੀ ਤਰ੍ਹਾਂ ਵੱਜੇ ਅਤੇ ਕੰਨਾਂ ਦੇ ਰਸਤਿਆਂ ਵਿੱਚੋਂ ਤੁਹਾਡਾ ਧਿਆਨ ਅੰਦਰ ਪ੍ਰਵੇਸ਼ ਕਰੇ, ਭਾਵ ਇਸ ਨੂੰ ਸੁਣੋ, ਇਸ ਨੂੰ ਫਿਰ ਸੁਣੋ। ਇਹ ਦੋ ਦਰਵਾਜ਼ੇ ਹਨ, ਇਹਨਾਂ ਰਾਹੀਂ ਹੀ ਸ਼ਬਦ ਅੰਦਰ ਪ੍ਰਵੇਸ਼ ਕਰੇਗਾ, ਇਹਨਾਂ ਰਾਹੀਂ ਹੀ ਅੰਦਰ ਜਾਓ। ਜਦੋਂ ਇਹ ਕਰਕੇ ਗੁਰਦੁਆਰੇ ਆਓਗੇ ਤਾਂ ਫਿਰ ਕੀਰਤਨ ਸੁਣਨ ਦਾ ਆਨੰਦ ਆਏਗਾ। ਜਦੋਂ ਇਸ ਤਰ੍ਹਾਂ ਕਰਕੇ ਗੁਰਦੁਆਰੇ ਆਓਗੇ ਤਾਂ ਸੁਖਮਨੀ ਸਾਹਿਬ ਸੁਣਨ ਦਾ ਵੀ ਆਨੰਦ ਆਏਗਾ। ਜਦੋਂ ਇਹ ਕਰਕੇ ਗੁਰਦੁਆਰੇ ਆਓਗੇ ਤਾਂ ਕੁਝ ਸੇਵਾ ਵੀ ਕਰੋਗੇ ਤਾਂ ਉਸ ਵਿੱਚ ਵੀ ਕੁਝ ਝਲਕਾਂ ਮਿਲਣਗੀਆਂ। ਨਹੀਂ ਕਰੋਗੇ ਤਾਂ ਸਾਰਾ ਮਨੋਰੰਜਨ ਹੀ ਹੋ ਜਾਏਗਾ, ਸਮਾਂ ਪਾਸ ਕਰਨਾ ਹੋ ਜਾਏਗਾ, ਹੋਰ ਕੁਝ ਵੀ ਨਹੀਂ। ਵਾਹਿਗੁਰੂ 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 ਵਾਹਿਗੁਰੂ। ਘੜਿਆਲ ਦੀ ਆਵਾਜ਼ ਇੱਕਦਮ ਬੰਦ ਨਹੀਂ ਹੁੰਦੀ, ਹੌਲੀ ਹੌਲੀ ਹੁੰਦੀ ਹੈ। ਉੱਚੀ ਸੁਰ ਉੱਠ ਕੇ ਫਿਰ ਨੀਵੀਂ ਹੁੰਦੀ ਹੈ। ਕੋਈ ਵੀ ਮੰਤਰ ਹੈ, ਇੱਕ ਦਮ ਵਿੱਚ ਪੂਰਾ ਹੋ ਜਾਂਦਾ ਹੈ। ਓਮ ਇੱਕ ਦਮ ਵਿੱਚ ਪੂਰਾ ਹੋ ਗਿਆ, ਰਾਮ ਇੱਕ ਦਮ ਵਿੱਚ ਪੂਰਾ ਹੋ ਗਿਆ, ਵਾਹਿਗੁਰੂ ਇੱਕ ਦਮ ਵਿੱਚ ਪੂਰਾ ਹੋ ਗਿਆ। ਇੱਕ ਦਮ ਵਿੱਚ ਕਿਸੇ ਨੇ ਵਾਹਿਗੁਰੂ ਉਚਾਰਨ ਕੀਤਾ ਅਤੇ ਪੂਰਾ ਧਿਆਨ ਪੂਰਵਕ ਸੁਣਿਆ ਤਾਂ ਕਬੀਰ ਸਾਹਿਬ ਜੀ ਕਹਿੰਦੇ ਹਨ, ਖੁਦਾ ਹਾਜ਼ਰ ਨਾਜ਼ਰ ਹੈ। ਵੇਦ ਕਤੇਬ ਇਫਤਰਾ ਪਾਈ, ਦਿਲ ਕਾ ਫਿਕਰ ਨਾ ਜਾਏ। ਟੁਕਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।